ਤੇ ਇੱਧਰ ਇਹ ਆ ਗਏ ਪ੍ਰਾਪਰਟੀ ਵਾਲੇ, ਤੇ ਇੱਧਰ ਆ ਗਈਆਂ ਆਪਣੇ ਫਰੂਟ ਤੋੜਨੇ ਵਾਲੀਆਂ ਮਸ਼ੀਨਾਂ, ਹਾਈਡ੍ਰੋਲਿਕ 4x4। ਤੇ ਆ ਬਿੰਨ ਚੱਕਣ ਨੂੰ, ਜਿੱਦਾਂ ਆਪਣੇ ਕਸੋਨੇ ਹੁੰਦੇ ਆ ਆਹ ਵੱਡੇ। ਤੇ ਅਲੱਗ ਅਲੱਗ ਇਹਨਾਂ ਦੀ ਕਪੈਸਿਟੀ ਆ। ਦੇਖੋ ਜੀ। ਤੇ ਇੱਧਰ ਆ ਗਈਆਂ ਮੋਟਰਾਂ। ਕਿੱਦਾਂ ਪਾਣੀ ਕਿੱਦਾਂ ਸੂਏ ਵਗੈਰਾ ਚੋਂ ਕਰਨਾ। ਤੇ ਇਹ ਆ ਗਏ ਸਪਰੇਅ ਵਾਲੇ, ਜਿੱਦਾਂ ਸਫਾਈ ਸਫੂਈ ਵਾਲੇ ਪੰਪ। ਉਹ ਆ ਗਿਆ ਵੈਕਿਊਮ ਕਲੀਨਰ, ਆਹ ਛੋਟਾ ਵੈਕਿਊਮ ਕਲੀਨਰ, ਆਹ ਸਾਫ਼ ਸਫਾਈ ਕਰਨੇ ਵਾਲਾ, ਤੇ ਆਹ ਜਨਰੇਟਰ। ਤੇ ਆਟੋਮੈਟਿਕ ਨੇ ਇਹ ਸਫਾਈ ਕਰਨੇ ਵਾਲੇ, ਘਾਹ ਵੱਢਣੇ ਵਾਲੇ।
Abbiamo già, si accende e dice: ma scherzando, calore, soltanto calore.
ਆਹ ਦੇਖੋ ਚੱਲਦਾ। ਤੇ ਆ ਗਏ ਘਰਾਂ ਦੇ ਉੱਪਰ ਛੱਤ ਪਾਉਣ ਨੂੰ ਖੜਪੈਲਾਂ। ਤੇ ਆਹ ਸ਼ੈੱਡ ਵਗੈਰਾ, ਜੋ ਵੀ ਅੰਦਰ ਕੋਈ ਖੇਤੀ ਕਰਦੇ ਆ ਆਪਾਂ ਪੋਲੀਥੀਨ ਵਾਲੀ, ਤੇ ਜਿੱਦਾਂ ਕਾਸੇ ਚੀਜ਼ ਲਈ ਵੀ ਸ਼ੈੱਡ ਸੁੱਡ ਪਾਉਣਾ, ਉਹ ਚੀਜ਼ਾਂ ਆ ਗਈਆਂ। ਤੇ ਇੱਧਰ ਆ ਗਿਆ ਜੌਨ ਡੀਅਰ ਛੋਟੇ ਟਰੈਕਟਰ। ਇਹ ਆ ਗਿਆ ਫਰਾਰੀ ਵਾਲਿਆਂ ਦਾ। ਤੇ ਆ ਵੀ ਘਾਹ ਵੱਢਣ ਵਾਲੇ ਆ ਗਏ। ਆ ਪਹਾੜੀ ਏਰੀਏ ਤੇ ਚੱਲਣ ਲਈ। ਤੇ ਆ ਛੋਟੇ ਰੂਟਾਵੀਟਰ ਨੇ। ਆ ਹਰਾ ਵੱਢਣ ਨੂੰ ਕਟਰ। ਤੇ ਆ ਵੀ ਟਰੈਕਟਰ ਘਾਹ ਵਗੈਰਾ ਵੱਢਣ ਨੂੰ। ਆ ਹੋਂਡੇ ਵਾਲਿਆਂ ਦਾ। ਤੇ ਆ ਇੱਧਰ ਜੌਨ ਡੀਅਰ ਵਾਲਿਆਂ ਦੇ ਨੇ ਸਾਰੇ। ਇੱਧਰ ਹੀ ਵੀ ਆ ਗਏ ਫਰੂਟਸ ਵਾਲੇ, ਪਲਾਂਟ ਵਗੈਰਾ ਬਾਰੇ ਦੱਸਦੇ ਨੇ ਤੇ ਆਪਦੇ ਆਪਦੇ ਫਰੂਟ ਦੀ ਇਹਨਾਂ ਨੇ ਕਰ ਰਹੇ ਆ ਮਸ਼ਹੂਰੀ।
ਆਹ ਦੇਖੋ ਜੀ ਫਰੂਟ। ਇੱਧਰ ਆ ਗਿਆ ਵਿੰਨੋ ਵਗੈਰਾ ਬਣਦੀ। ਆਹ ਫਰੂਟਸ ਤੋਂ ਜੋ ਜੋ ਚੀਜ਼ਾਂ ਬਣਦੀਆਂ ਨੇ ਇਹਨਾਂ ਦੀਆਂ, ਉਹ ਚੀਜ਼ਾਂ ਆ ਗਈਆਂ। Ciao. ਦੇਖੋ ਜੀ। ਤੇ ਇਹ ਆ ਗਏ ਫੈਕਟਰੀ ਵਗੈਰਾ 'ਚ ਜਿਵੇਂ ਸੈਂਸਰ ਵਗੈਰਾ ਲਾਉਣੇ ਨੇ, ਉਹ ਚੀਜ਼ਾਂ ਆ ਗਈਆਂ। ਇੱਧਰ ਇਹ ਆ ਗਈਆਂ ਮਲੈਤੋਆਂ, ਇਹ ਜਿੱਦਾਂ ਖਰੋਨੇ ਵਗੈਰਾ ਚੱਕਣ ਨੂੰ ਵੱਡੇ ਆ। ਬਾਹਰ ਚੱਲਦੀ ਆ, ਇਹ ਡੀਜ਼ਲ ਤੇ ਆ ਤੇ ਇਹ ਬੈਟਰੀਆਂ ਤੇ ਨੇ। ਇਹਨਾਂ ਦੀਆਂ ਬੈਟਰੀਆਂ ਵੀ ਦਿਖਾਵਾਂਗੇ ਤੁਹਾਨੂੰ ਵੀ ਕਿੰਨੀਆਂ ਕਿੱਡੀਆਂ ਬੈਟਰੀਆਂ ਹੁੰਦੀਆਂ ਨੇ। ਤੇ ਇਹ ਲਾ ਲਓ ਵੀ ਪੰਜ ਪੰਜ ਕਸੋਨੇ ਇੱਕ ਵਾਰ 'ਚ ਚੱਕ ਲੈਂਦੀਆਂ ਨੇ ਇਕੱਠੀਆਂ। ਤੇ ਆਹ ਹੱਥ ਵਾਲੀਆਂ ਆ ਗਈਆਂ, ਆਹ ਵੀ ਬੈਟਰੀ ਵਾਲੀ ਆ ਗਈ ਤੇ ਆਹ ਵੀ ਬੈਟਰੀ ਵਾਲੀ ਆ ਗਈ। ਇਹ ਜਾਣੀ ਸੀ ਹੈ ਹੱਥ ਵਾਲੀ। ਇਹ ਵੱਡੇ ਕਸੋਨੇ ਜਿਵੇਂ ਮਰਜ਼ੀ ਅੱਗੇ ਲੈ ਜਾਓ। ਤੇ ਇਹ ਤੇਸਾ ਕੰਪਨੀ ਵਾਲਿਆਂ ਦਾ ਆ ਗਿਆ ਫਰੂਟਸ ਵਗੈਰਾ। ਇੱਧਰੋਂ ਅਜੇ ਚੱਕੀਆਂ ਗਈਆਂ ਇਹਨਾਂ ਦੀਆਂ। ਬਾਕੀ ਬੋਲੀ ਕਰਕੇ ਪਤਾ ਨਹੀਂ ਲੱਗ ਰਿਹਾ ਵੀ ਕਾਹਦੇ ਰਿਲੇਟਡ ਨੇ ਵਿੱਚ ਵਿੱਚ ਸਟਾਲਾਂ। ਲਓ ਜੀ, ਇੱਧਰ ਆ ਗਏ ਨੇ ਬੂਟੇ, ਦੇਖੋ, ਅਲੱਗ-ਅਲੱਗ ਵੈਰਾਈਟੀ ਹੈ ਇਹਨਾਂ ਦੀ। ਉਹ ਮਰਤੀਲੀ ਆ ਗਈ, ਸਟ੍ਰਾਬੇਰੀ ਆ ਗਈ, ਤੇ ਵਿੱਚ ਕੀਵੀ ਦੇ ਆ ਗਏ। ਦੇਖ ਸਕਦੇ ਹੋ, ਕੱਲੇ ਕੱਲੇ ਬੂਟੇ ਦੇ ਪ੍ਰਾਈਸ ਲਿਖਿਆ ਪਿਆ ਇਹਨਾਂ ਨੇ ਵੀ ਕਿਹੜਾ ਕਿੰਨੇ ਦਾ, ਕਿਹੜਾ ਕਿੰਨੇ ਦਾ। ਉਧਰ ਅਨਾਰ ਆ ਗਿਆ। ਆ ਗੁਲਾਬ ਦੇ ਆ ਗਏ ਨੇ, ਰੋਜ਼ ਦੀਆਂ ਵੈਰਾਈਟੀਆਂ। ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਫੁੱਲ ਨੇ ਤੇ ਬੂਟਿਆਂ ਦੇ ਕੱਲੇ ਕੱਲੇ ਦਾ ਪ੍ਰਾਈਸ ਲਾਇਆ ਹੋਇਆ। ਦੇਖੋ ਜੀ।
ਲੋ ਜੀ, ਆਹ ਲੱਕੜ ਵੀ ਪਈ ਆ, ਇਹਨਾਂ ਦੀ ਕਿਹੜੀ ਕਿਹੜੀ ਵੈਰਾਈਟੀ ਆ ਲਿਖਿਆ ਹੋਇਆ ਇਹਨਾਂ ਤੇ।
Sì, però mi un camion medio che mena fino a 70 quintai, per passare da
ਜਿੱਦਾਂ ਸਤੂਫੇ ਵਗੈਰਾ ਚ ਪਾਉਣ ਲਈ ਆ, ਇਹ ਆਪਣੇ ਹੀਟਰਾਂ 'ਚ। ਲੋ ਜੀ, ਇੱਧਰ ਆ ਗਏ ਨੇ ਹੋਰ ਬੂਟੇ। 70 ਸਾਲ ਦਾ ਬਾਬਾ ਲਾਈ ਬੈਠਾ ਸਟਾਲ। ਤੇ ਇਹ ਆ ਗਏ ਆ, ਦੇਖੋ ਬਈ ਵੈਸਪਾ। ਆ ਦੇਖੋ ਜੀ ਟਰੈਕਟਰ, ਮਿੰਨੀ ਟਰੈਕਟਰ ਇਹਨਾਂ ਦੇ। ਤੇ ਇੱਧਰ ਫਿਰ ਉਹ ਮਸ਼ੀਨਾਂ ਆ ਗਈਆਂ ਆਪਣੇ ਫਰੂਟ ਵਗੈਰਾ ਤੋੜਨੇ ਵਾਲੀਆਂ। ਤੇ ਅੱਗੇ ਆ ਗਿਆ ਸਪਰੇਅ ਪੰਪ। ਸਪਰੇਅ ਪੰਪ ਆ ਗਏ, ਫਿਰ ਆਹ ਮਸ਼ੀਨਾਂ ਆ ਗਈਆਂ ਫਰੂਟ ਤੋੜਨੇ ਵਾਲੀਆਂ। ਉਹ ਮਿੱਟੀ ਲਾਉਣੇ ਵਾਲਾ, ਆਲੇ ਦੁਆਲੇ ਏਜੰਸੀ ਕੱਢਣੇ ਵਾਲਾ ਬੂਟਿਆਂ ਦੇ। ਤੇ ਆ ਗਿਆ ਰੇਹ ਪਾਉਣੇ ਵਾਲਾ। ਦੇਖੋ ਜੀ ਸਪਰੇਅ ਵਾਲਾ, ਇਹ ਹੈਗਾ ਜਿੱਦਾਂ ਪਹਾੜੀ ਏਰੀਏ ਤੇ ਚੱਲਣ ਲਈ, ਤੇ ਇਹਨੂੰ ਬੈਲਟਾਂ ਲੱਗੀਆਂ ਹੋਈਆਂ ਨੇ। ਇਹ ਅਲੱਗ-ਅਲੱਗ ਉਹ ਨੇ, ਆ ਵੀ ਬੈਲਟਾਂ ਲੱਗੀਆਂ ਹੋਈਆਂ ਨੇ, ਪਹਾੜੀ ਏਰੀਏ ਤੇ ਚੱਲਣ ਲਈ ਆ। ਆਹ ਦੇਖੋ ਜੀ ਟਰੈਕਟਰ, ਇੱਧਰ ਆ ਗਿਆ ਜੌਂਡੀਅਰ। ਆ ਦੇਖੋ ਇਹਦਾ ਪੰਪ ਨਾ, ਆਪਣੇ ਸਲੈਂਸਰ ਕਿੱਥੇ ਲਾਇਆ ਪਿਆ। ਤੇ ਆ ਇੱਧਰ ਫਿਰ ਆ ਗਏ ਸਪਰੇਅ ਪੰਪ 1500 ਲੀਟਰ ਵਾਲਾ ਇਹ। ਇਹ ਅਲੱਗ-ਅਲੱਗ ਕਪੈਸਿਟੀਆਂ 'ਚ ਨੇ। ਇੱਧਰ ਵੀ ਇਹ ਆ ਗਏ ਸਪਰੇਅ ਪੰਪ। ਤੇ ਅੱਗੇ ਆ ਗਏ ਡਿਊਟਸ ਵਾਲਿਆਂ ਦਾ 4x4। ਤੇ ਆਹ ਦੇਖੋ ਜੀ, ਇਹਦੇ ਟਾਇਰ ਇਦਾਂ ਕਿਉਂ ਨੇ, ਇਹਨਾਂ ਦਾ ਨਹੀਂ ਪਤਾ ਲੱਗਿਆ। ਟਾਇਰ ਦੇਖੋ ਕਿੱਦਾਂ ਪਾਏ ਹੋਏ ਨੇ। ਮਗਰਲੇ ਟਾਇਰ ਵੀ, ਮੂਹਰਲੇ ਟਾਇਰ ਵੀ ਉਦਾਂ ਹੀ ਨੇ ਇਹਦੇ। 4x4।
ਇੱਧਰ ਆ ਗਿਆ 4x4। ਇੱਧਰ ਆ ਗਿਆ ਛੋਟਾ ਰੋਟਾਵੇਟਰ ਵਗੈਰਾ। ਇਹ ਆ ਗਿਆ ਜੀ DJI ਦਾ ਡਰੋਨ ਵਿਦ ਸਪਰੇਅ ਪੰਪ, ਤੇ ਇਹਦੀ ਕੀਮਤ ਜਾਣੀ ਕਿ ਕਾਫੀ ਜ਼ਿਆਦਾ ਆ। ਇਹਦੀ ਕੀਮਤ ਹੈਗੀ ਆ ਤਕਰੀਬਨ 30,000 ਯੂਰੋ। ਦੇਖੋ ਜੀ, 40 ਲੀਟਰ ਇਹਦੀ ਕਪੈਸਿਟੀ ਆ। ਇੱਧਰ ਫੇਰ ਆ ਗਿਆ ਜੀ ਆਪਣੇ ਬੂਟੇ, ਦੇਖੋ, ਮਰਤੀਲੀ, ਸਟ੍ਰਾਬੇਰੀ। ਆਹ ਕੀ ਆ? ਇਹ ਅੰਗੂਰਾਂ ਦੇ ਨੇ, ਅੰਗੂਰਾਂ ਦੀਆਂ ਬੇਲਾਂ ਆ ਗਈਆਂ ਹਨਾ। ਲਓ ਵੀ। ਇਹ ਆ ਗਿਆ ਪੇਰਾ। ਇਹ ਆ ਜੀ ਜਿੱਦਾਂ ਆਪਣੇ ਪ੍ਰੈਸ਼ਰ ਵਾਲੇ ਆ, ਫੁੱਲ ਵਗੈਰਾ ਪੱਤੇ ਝਾੜਨ ਲਈ ਆ ਇਹ ਦਰਖਤਾਂ ਦੇ। ਤੇ ਦੇਖੋ, ਸਾਰੇ ਹੀ ਪ੍ਰੈਸ਼ਰ ਆ ਇਹ। ਇੱਧਰ ਹਲ ਆ ਗਿਆ, ਹਲ, ਹਲ। ਆਹ ਕਾਹਦੇ ਕੰਮ ਆਉਂਦਾ ਉਹ? ਅੱਗੇ ਫੇਰ ਆ ਗਈਆਂ ਨੇ ਮਲੈਤੋਂ, ਦੇਖੋ ਜੀ। ਇਹ ਅੱਗੇ ਆ ਗਏ ਨੇ ਜਾਲ ਵਾਲੇ, ਜਿਹੜਾ ਫਰੂਟੇ ਵਗੈਰਾ ਤੇ ਜਾਲ ਪਾਉਂਦੇ ਆ। ਤੇ ਆਹ ਆ ਗਏ ਨੇ ਜਿਨ੍ਹਾਂ ਦੇ ਕਸੋਨੇ ਵਗੈਰਾ ਨੇ, ਆਹ ਵੀ ਕਿੱਦਾਂ ਬਣਦੇ ਨੇ। ਇੱਧਰ ਫੇਰ ਆ ਗਏ ਆ ਬੂਟੇ ਜੀ, ਦੇਖੋ, ਅਲੱਗ ਅਲੱਗ ਇਹਨਾਂ ਦੇ ਰੇਟ ਨੇ ਸਾਰੇ। ਇਹ ਆ ਜੀ ਅਖਰੋਟਾਂ ਦਾ ਬੂਟਾ, ਦੇਖੋ, ਇਹ ਹੁਣ ਤੋਂ ਲਾ ਕੇ ਜਾਣੀ ਕਿ 4 ਸਾਲ 4 ਮਹੀਨੇ ਤੋਂ ਬਾਅਦ ਫਲ ਦੇਣ ਲੱਗੂ। ਕਿੰਨੇ ਦਾ ਵੀਰੇ ਇਹ? 17 ਯੂਰੋ ਦਾ। ਲਓ ਜੀ, ਇੱਧਰ ਆ ਗਏ ਨੇ ਪੈਪ, ਰੱਸੀਆਂ ਟਾਈਪ ਨੇ ਇਹ।
E questo è il tempo. Poi, adesso vi faccio vedere il tuo.
ਤੇ ਆ ਗਏ ਨੇ ਆ ਸਫਾਈ ਕਰਨ ਨੂੰ।
Questo, se vuole andare in bianco come il rullo.
ਸਫਾਈ ਕਰਨ ਵਾਲਾ ਕੰਮ ਨਹੀਂ ਇੱਥੇ।
ਸੈਂਸਰ ਆ।
ਹਾਂ।
ਜੇ ਤਾਂ ਵੀ ਮਾਨਸਾ ਫਿਰ ਇਹਨੂੰ ਵੱਢਣਾ ਨਹੀਂ।
ਹਾਂ ਹਾਂ।
ਉਂਗਲੀ ਪਾ ਕੇ ਦੇਖ ਵਿੱਚ, ਵਿੱਚ ਲਾ ਕੇ ਦੇਖ।
ਉਹ ਰਹਿਣ ਦਿਓ ਵੀਰ, ਕਮਾ ਲੈਣ ਦੇ ਕੁਛ ਰੁਪਈਆ, ਠੀਕ ਆ।
ਸੈਂਸਰ ਚੱਲਦਾ ਕਿ ਨਹੀਂ?
ਤੇ ਆ ਗਿਆ ਮਾਰਬਲ, ਇਟਲੀ ਦਾ ਮਾਰਬਲ, ਦੇਖੋ ਜੀ।
ਇਹੋ ਜਿਹਾ ਲੈ ਕੇ ਜਾਣਾ ਇੰਡੀਆ ਨੂੰ।
ਉਹ ਸਾਲਾ
ਇਹ ਨੇ ਮਿੰਨੀ ਰੂਟਾਵੀਟਰ। ਆ ਗੋਹਾ ਚੱਕਣ ਵਾਲੀਆਂ ਟਰਾਲੀਆਂ ਨਹੀਂ ਮੁੱਕਦੀਆਂ ਹੈਗੀਆਂ, ਜਿੱਥੇ ਵੀ ਜਾਂਦੇ ਆ ਇਹ ਤਾਂ।
ਕਿਤੇ ਹੋਰ ਪਾ ਲੈ।
ਉਹ ਕਹਿੰਦਾ, ਮੈਂ ਕਹਿੰਦਾ ਜਿੱਥੇ ਵੀ ਜਾਣਾ ਇਹ ਟੱਕਰਦੀਆਂ ਹੀ ਟੱਕਰਦੀਆਂ ਨੇ। ਆਹ ਘਾਹ ਵੱਢਣ ਵਾਲੀ ਹੈ ਵੀਰੇ।
ਹੂੰ, ਆਵੇ ਘੁੰਮੀ ਜਾਣਾ ਇਹਨੇ।
ਹੂੰ ਹੂੰ
ਜਦ ਇਹ ਡਾਊਨ ਹੋ ਗਿਆ ਨੇ, ਉੱਥੇ ਜਾ ਕੇ
ਅੱਛਾ, ਜਿੱਥੇ ਵੀ ਚਾਰਜ ਵਾਲਾ ਇਹਦਾ ਹੋਊਗਾ ਜਗਾੜਮੈਂਟ।
ਉਹ ਦੇਖ, ਉਹ ਜਾਣੀ ਕਿ ਇਹਨੇ ਕੱਟ ਕੇ ਆਪਣਾ
ਹਾਂ, ਹਾਂ, ਹਾਂ। ਕੱਟ ਕੇ ਵੀ ਸਾਰਾ ਵੀ ਚੱਲ ਚਾਰਜ ਹੋ ਜਾਣਾ।
ਰਾਤ ਨੂੰ।
ਹੂੰ ਹੂੰ ਹੂੰ। ਇਹ ਨੇ ਲੱਕੜ ਵਾਲੀਆਂ ਆਪਣੇ ਗ੍ਰਿਲ ਵਗੈਰਾ, ਚਿਕਨ ਵਗੈਰਾ ਬਣਾਉਣ ਨੂੰ। ਤੇ ਇੱਧਰ ਆ ਗਿਆ ਫਰਨੀਚਰ। ਲਓ ਜੀ, ਦੇਖੋ, ਅਲੱਗ-ਅਲੱਗ ਰੇਟ ਹੈ ਇਹਨਾਂ ਦਾ ਵੀ।
ਮਾਰੀਆਂ ਹੀ ਨੇ ਤਾਂ ਉੱਥੇ ਵੀ।
ਇਹੋ ਜਿਹੀਆਂ ਨਹੀਂ ਹੈਗੀਆਂ ਪਰ ਲੈ ਕੇ। ਤੇ ਆ ਗਏ ਆ ਮਸ਼ੀਨ, ਜਿੱਦਾਂ ਕੋਈ ਉੱਪਰ ਉੱਚੇ ਤੇ ਕੰਮ ਕਰਨਾ, ਉਹ ਚੀਜ਼ ਲਈ। ਆ ਦੇਖੋ ਜੀ ਮਸ਼ੀਨਾਂ ਇਹਨਾਂ ਦੀਆਂ। ਆ ਸਪਰੇਅ ਵਾਲਾ ਆ ਗਿਆ ਤੇ ਆ 4x4 ਲੰਡੀਨੀ ਲੰਡੀਨੀ। ਆ ਗਈ ਖਾਦ ਬੂਟਿਆਂ ਵਗੈਰਾ 'ਚ, ਫੁੱਲਾਂ ਵਗੈਰਾ 'ਚ ਪਾਉਣ ਨੂੰ। ਆ ਦੇਖੋ ਕਿੱਥੇ ਕਿੱਥੇ ਤੱਕ ਨੇ ਇਹਨਾਂ ਦੀਆਂ। ਵਾਹ ਵੀ ਵਾਹ।
Ma mica ti vorrei subito già sedere.
ਇਹ ਨਹੀਂ ਲੈਣਾ ਹੈਗਾ ਹੁਣ।
ਤੇ ਹਰਾ ਬੀਜਾਂ ਵੱਢਣ।
ਹੁਣ ਤਾਂ ਵਧੀਆ ਗੱਡੀ ਲਵਾਂਗੇ ਕੋਈ ਜਾ ਕੇ, ਮਰਸਡੀਜ਼ ਲਵਾਂਗੇ, ਮਰਸਡੀਜ਼।
ਉਹ ਫਿਰਦਾ ਇਹਦਾ ਮਾਮਾ।